ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗੁਰੂ ਸਾਹਿਬ ਜੀ ਨੇ ਚੰਦੂ ਲਾਲ ਦੀ ਲੜਕੀ ਦਾ ਰਿਸ਼ਤਾ ਕਿਉਂ ਠੁਕਰਾਇਆ। ਆਓ ਇਸ ਬਾਰੇ ਜਾਣਦੇ ਹਾਂ। ਦੀਵਾਨ ਚੰਦੂ ਲਾਲ ਬਾਦਸ਼ਾਹ ਦਰਬਾਰ ਦਾ ਇੱਕ ਉੱਚ ਅਧਿਕਾਰੀ ਸੀ ਤੇ ਲੋਕ ਉਸ ਨੂੰ ਦੀਵਾਨ ਜੀ ਕਹਿ ਕੇ ਬੁਲਾਉਂਦੇ ਸਨ। ਚੰਦੂ ਲਾਲ ਨੇ ਦਿੱਲੀ ਤੇ ਲਾਹੌਰ ਵਿੱਚ ਆਪਣੇ ਨਿਵਾਸ ਲਈ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ ਬਣਵਾਈਆਂ ਸਨ। ਚੰਦੂ ਦਾ ਨਾਮ ਲੋਕਾਂ ਵਿੱਚ ਬਹੁਤ ਮਸ਼ਹੂਰ ਸੀ। ਇਸ ਗੱਲ ਦਾ ਚੰਦੂ ਨੂੰ ਬਹੁਤ ਹੀ ਹੰਕਾਰ ਸੀ। ਤੇ ਇੱਧਰ ਜਦੋਂ ਚੰਦੂ ਲਾਲ ਦੀ ਲੜਕੀ, ਚੰਦੂ ਲਾਲ ਦੇ ਇੱਕ ਲੜਕੀ ਸੀ ਜੋ ਕਿ ਉਹ ਹੁਣ ਜਵਾਨ ਹੋ ਗਈ ਸੀ, ਤੇ ਚੰਦੂ ਨੇ ਆਪਣੀ ਲੜਕੀ ਦੇ ਲਈ ਇੱਕ ਚੰਗਾ ਵਰ ਲੱਭਣਾ ਸ਼ੁਰੂ ਕਰ ਦਿੱਤਾ। ਚੰਦੂ ਨੇ ਪੁਰੋਹਿਤਾਂ ਨੂੰ ਆਪਣੀ ਲੜਕੀ ਲਈ ਚੰਗਾ ਵਰ ਲੱਭਣ ਲਈ ਹੁਕਮ ਦਿੱਤਾ। ਪੁਰੋਹਿਤਾਂ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਵਡਿਆਈ ਸੁਣੀ ਸੀ ਤੇ ਪੁਰੋਹਿਤਾਂ ਨੇ ਸੋਚਿਆ, ਇਸ ਤੋਂ ਚੰਗਾ ਰਿਸ਼ਤਾ ਹੋਰ ਕੋਈ ਹੋ ਨਹੀਂ ਸਕਦਾ। ਤਾਂ ਰਿਸ਼ਤੇ ਦੀ ਗੱਲ ਕਰਨ ਲਈ ਪੁਰੋਹਿਤ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਤੇ ਉਹਨਾਂ ਨੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਤਾਂ ਤਾਂ ਗੁਰੂ ਜੀ ਦੇ ਦਰਸ਼ਨ ਪਾ ਕੇ ਉਹ ਨਿਹਾਲ ਹੋ ਗਏ। ਗੁਰੂ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨੂਰ ਦੇਖਿਆ ਤਾਂ ਉਹ ਦੰਗ ਰਹਿ ਗਏ। ਉਸ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਿਰਫ ਗਿਆਰਾਂ ਸਾਲ ਦੇ ਸਨ, ਪਰ ਛੋਟੀ ਉਮਰ ਵਿੱਚ ਹੀ ਚੰਗਾ ਕੱਦ ਕਾਠ ਬਣ ਗਿਆ ਸੀ ਤੇ ਉਹਨਾਂ ਦੀ ਮਨਮੋਹਣੀ ਸਿੱਖਿਆ ਨੂੰ ਦੇਖ ਕੇ ਹਰ ਬੰਦਾ ਆਕਰਸ਼ਿਤ ਹੋ ਜਾਂਦਾ ਸੀ। ਤੇ ਪੁਰੋਹਿਤਾਂ ਨੇ ਜਿਵੇਂ ਹੀ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਤਾਂ ਉਹ ਉਹਨਾਂ ਦੇ ਸੁੰਦਰ ਰੂਪ ਨੂੰ ਦੇਖਦੇ ਹੀ ਰਹਿ ਗਏ। ਪੁਰੋਹਿਤਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਮਨ ਦੀ ਗੱਲ ਦੱਸੀ ਤੇ ਕਹਿਣ ਲੱਗੇ, ਅਸੀਂ ਤੁਹਾਡੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਚੰਦੂ ਲਾਲ ਦੀ ਸੁਪੁੱਤਰੀ ਦਾ ਰਿਸ਼ਤਾ ਲੈ ਕੇ ਆਏ ਹਾਂ। ਚੰਦੂ ਲਾਲ ਦੀ ਲੜਕੀ ਵੀ ਬਹੁਤ ਸੁੰਦਰ ਤੇ ਸੁਸ਼ੀਲ ਹੈ। ਕਿਰਪਾ ਕਰਕੇ ਤੁਸੀਂ ਇਹ ਰਿਸ਼ਤਾ ਸਵੀਕਾਰ ਕਰ ਲਵੋ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਠੀਕ ਹੈ, ਸਾਨੂੰ ਇਹ ਰਿਸ਼ਤਾ ਮਨਜ਼ੂਰ ਹੈ। ਪੁਰੋਹਿਤ ਇਹ ਸਮਾਚਾਰ ਲੈ ਕੇ ਦਿੱਲੀ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਚੰਦੂ ਨੂੰ ਨੂੰ ਗੁਰੂ ਅਰਜਨ ਦੇਵ ਜੀ ਬਾਰੇ ਜਾਣੂ ਕਰਵਾਇਆ। ਤਾਂ ਗੁਰੂ ਜੀ ਬਾਰੇ ਸੁਣ ਤਾਂ ਚੰਦੂ ਲਾਲ ਬੜਾ ਪ੍ਰਸੰਨ ਹੋਇਆ, ਪਰ ਫਿਰ ਵੀ ਉਹ ਹੰਕਾਰ ਦੇ ਕਾਰਨ ਕਹਿਣ ਲੱਗਾ, ਸਾਡਾ ਤਾਂ ਰਾਜਸੀ ਪਰਿਵਾਰ ਹੈ ਤੇ ਉਹ ਫਕੀਰਾਂ ਦਾ ਦਰ ਹੈ, ਪਰ ਕੋਈ ਗੱਲ ਨਹੀਂ, ਮੈਂ ਫਿਰ ਵੀ ਇਸ ਰਿਸ਼ਤੇ ਲਈ ਤਿਆਰ ਹਾਂ। ਆਪਣੀ ਸੁਪੁੱਤਰੀ ਦਾ ਰਿਸ਼ਤਾ ਪੱਕਾ ਹੋਣ ਤੇ ਚੰਦੂ ਲਾਲ ਨੇ ਪੂਰੇ ਨਗਰ ਵਿੱਚ ਮਠਿਆਈਆਂ ਵਰਤਾਈਆਂ ਤੇ ਪੂਰੇ ਨਗਰ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਸਾਡੀ ਸੁਪੁੱਤਰੀ ਦਾ ਵਿਆਹ ਸਿੱਖਾਂ ਦੇ ਪੰਜਵੇਂ ਗੁਰੂ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਤੈਅ ਹੋਇਆ ਹੈ। ਚੰਦੂ ਲਾਲ ਇਸ ਰਿਸ਼ਤੇ ਤੋਂ ਬੜਾ ਖੁਸ਼ ਸੀ, ਪਰ ਆਪਣੇ ਅੰਦਰਲੇ ਘਮੰਡ ਦੇ ਕਾਰਨ ਉਹ ਆਪਣੀ ਲੱਤ।
ਉੱਤੇ ਰੱਖਣੀ ਚਾਹੁੰਦਾ ਸੀ। ਜਦੋਂ ਚੰਦੂ ਲਾਲ ਸ਼ਗਨ ਭੇਜਣ ਲੱਗਿਆ ਤਾਂ ਤਾਂ ਪੁਰੋਹਿਤਾਂ ਨੂੰ ਕਹਿਣ ਲੱਗਾ ਕਿ ਰਿਸ਼ਤਾ ਤਾਂ ਮੈਨੂੰ ਸਵੀਕਾਰ ਹੈ, ਪਰ ਤੁਸੀਂ ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਆਏ ਹੋ, ਇਹ ਤੁਸੀਂ ਚੰਗਾ ਨਹੀਂ ਕੀਤਾ। ਪੁਰੋਹਿਤਾਂ ਦੇ ਨਾਲ ਕੁਝ ਸਿੱਖ ਵੀ ਗਏ ਹੋਏ ਸਨ ਤੇ ਉਹਨਾਂ ਸਿੱਖਾਂ ਨੇ ਚੰਦੂ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਉਹ ਗੁੱਸੇ ਵਿੱਚ ਆ ਗਏ ਤੇ ਉਹਨਾਂ ਨੇ ਆਪਣਾ ਇੱਕ ਸਿੱਖ ਸ੍ਰੀ ਅੰਮ੍ਰਿਤਸਰ ਸਾਹਿਬ ਭੇਜ ਦਿੱਤਾ ਤੇ ਸ਼ਗਨ ਤੇ ਪਹੁੰਚਣ ਤੋਂ ਪਹਿਲਾਂ ਹੀ ਉਹ ਸਿੱਖ ਗੁਰੂ ਅਰਜਨ ਦੇਵ ਜੀ ਕੋਲ ਪਹੁੰਚ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਚੰਦੂ ਲਾਲ ਨੇ ਆਪਣੇ ਆਪ ਨੂੰ ਚੁਬਾਰਾ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਕਿਹਾ ਹੈ, ਇਸ ਲਈ ਆਪ ਜੀ ਨੂੰ ਇਹ ਰਿਸ਼ਤਾ ਸਵੀਕਾਰ ਨਹੀਂ ਕਰਨਾ ਚਾਹੀਦਾ। ਉਹ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਤੇ ਭਾਈ ਬੁੱਢਾ ਜੀ ਸਿੱਖਾਂ ਨੂੰ ਬੁਲਾ ਕੇ ਇਹ ਸਾਰੀ ਗੱਲ ਦੱਸੀ ਤਾਂ ਸਾਰਿਆਂ ਸਿੱਖਾਂ ਨੇ ਇੱਕ ਆਵਾਜ਼ ਹੋ ਕੇ ਕਿਹਾ ਕਿ ਇਹ ਰਿਸ਼ਤਾ ਕਦੀ ਵੀ ਨਹੀਂ ਕਰਨਾ ਚਾਹੀਦਾ। ਤਾਂ ਅਗਲੇ ਦਿਨ ਜਦੋਂ ਗੁਰੂ ਜੀ ਸਾਹਿਬ ਕੋਲ ਸ਼ਗਨ ਪਹੁੰਚਿਆ ਤਾਂ ਤਾਂ ਗੁਰੂ ਸਾਹਿਬ ਜੀ ਨੇ ਸ਼ਗਨ ਲੈਣ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਤੇ ਪੁਰੋਹਿਤ ਸ਼ਗਨ ਲੈ ਕੇ ਵਾਪਿਸ ਚਲੇ ਗਏ। ਜਦੋਂ ਚੰਦੂ ਨੂੰ ਪੁਰੋਹਿਤਾਂ ਨੇ ਜਾ ਕੇ ਦੱਸਿਆ ਕਿ ਗੁਰੂ ਜੀ ਦੁਆਰਾ ਸ਼ਗਨ ਵਾਪਿਸ ਮੋੜ ਦਿੱਤਾ ਗਿਆ ਹੈ, ਤਾਂ ਉਹ ਆਪਣੇ ਕਹੇ ਬੋਲਾਂ ਤੇ ਤਾਂ ਉਹ ਆਪਣੇ ਕਹੇ ਸ਼ਬਦਾਂ ਤੇ ਬੜਾ ਸ਼ਰਮਿੰਦਾ ਹੋਇਆ ਤੇ ਪਛਤਾਉਣ ਲੱਗਾ, ਕਿਉਂਕਿ ਚੰਦੂ ਲਾਲ ਹਕੀਕਤ ਵਿੱਚ ਪੂਰਾ ਸੰਤੁਸ਼ਟ ਸੀ, ਪਰ ਹੁਣ ਕੁਝ ਕਰਿਆ ਨਹੀਂ ਜਾ ਸਕਦਾ ਸੀ। ਚੰਦੂ ਲਾਲ ਨੇ ਇਸ ਰਿਸ਼ਤੇ ਦੀ ਹਾਂ ਕਰਵਾਉਣ ਵਾਸਤੇ ਇੱਕ ਲੱਖ ਰੁਪਈਆ ਗੁਰੂ ਸਾਹਿਬ ਜੀ ਲਈ ਭੇਜਿਆ, ਪਰ ਗੁਰੂ ਅਰਜਨ ਦੇਵ ਜੀ ਨੇ ਰੁਪਈਏ ਲੈਣ ਤੋਂ ਮਨ੍ਹਾ ਕਰ ਦਿੱਤਾ ਤੇ ਗੁਰੂ ਸਾਹਿਬ ਕਹਿਣ ਲੱਗੇ, ਜੇਕਰ ਚੰਦੂ ਸਾਰੀ ਦੁਨੀਆ ਦੀ ਦੌਲਤ ਦੇ ਦੇਵੇ ਤਾਂ ਤਾਂ ਰਿਸ਼ਤਾ ਅਸੀਂ ਸਵੀਕਾਰ ਫਿਰ ਵੀ ਨਹੀਂ ਕਰਾਂਗੇ। ਜਿਵੇਂ ਹੀ ਗੁਰੂ ਅਰਜਨ ਦੇਵ ਜੀ ਦੁਆਰਾ ਚੰਦੂ ਦੀ ਲੜਕੀ ਦਾ ਰਿਸ਼ਤਾ ਠੁਕਰਾਇਆ ਗਿਆ ਤਾਂ ਉਸੇ ਸਮੇਂ ਸਜੇ ਹੋਏ ਦਰਬਾਰ ਵਿੱਚ ਇੱਕ ਵਿਅਕਤੀ ਉੱਠਿਆ, ਜਿਹਦਾ ਨਾਮ ਨਰਾਇਣ ਦਾਸ ਸੀ, ਤੇ ਉਹ ਗੁਰੂ ਸਾਹਿਬ ਅੱਗੇ ਬੇਨਤੀ ਕਰਨ ਲੱਗਾ ਕਿ ਹੇ ਸੱਚੇ ਪਾਤਸ਼ਾਹ, ਕਿ ਮੇਰੀ ਸੁਪੁੱਤਰੀ ਦਾ ਰਿਸ਼ਤਾ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਲਈ ਸਵੀਕਾਰ ਕਰ ਲਵੋ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣਾ ਸੱਚਾ ਭਗਤ ਜਾਣ ਕੇ ਇਸ ਰਿਸ਼ਤੇ ਲਈ ਤੁਰੰਤ ਹਾਂ ਕਰ ਦਿੱਤੀ। ਇਹੀ ਕਾਰਨ ਸੀ ਕਿ ਚੰਦੂ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਹੋ ਗਿਆ ਸੀ ਤੇ ਜਹਾਂਗੀਰ ਨੂੰ ਗੁਰੂ ਸਾਹਿਬ ਜੀ ਪ੍ਰਤੀ ਭੜਕਾਉਣ ਲੱਗਾ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ। ਸਾਡਾ ਚੈਨਲ Guru da banda ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।